ਸਾਨੂੰ ਸੇਖ ਸਾਫਗਾਨੀ ਹਰੂ ਗੀ ਇਥੇ ਬਤਾ ਜਹਦਾਨ ਨੇ ਕਿਹਾ ਸੀ ਅਸੀਂ ਆਦੇਸ਼ ਜਾਰੀ ਕੀਤੇ ਆ ਵੇ ਇਹ ਦੁੱਬਦਾ ਮੇਟੀ ਜਾਵੇ ਤੇ ਤੁਸੀਂ ਅਸੀਂ ਇਹ ਫੈਸਲਾ ਨਹੀਂ ਸੁਣਾਇਆ ਤੁਸੀਂ ਸ਼ਰੋਮਣੀ ਕਮੇਟੀ ਤੇ ਐਕਸ਼ਨ ਲੈ ਸਕਦੇ ਆ ਸ਼ਰੋਮਣੀ ਕਮੇਟੀ ਨਾਲ ਗੱਲ ਕਰ ਸਕਦੇ ਆ ਇਸ ਬਿਆਨ ਤੋਂ ਬਾਅਦ ਸਾਡੀ ਮੀਟਿੰਗ ਸਮਾਪਤੀ ਹੋ ਗਈ ਮੌਕੇ ਦੇ ਗਵਾਹ ਉਹਨਾਂ ਨੇ ਮੇਰੀ ਗੱਲ ਹੋ ਕੇ ਹੱਡੀਆਂ ਉਨੇ ਕਿਹਾ ਸੀ ਵੀ ਮੈਂ ਖਵਾ ਆ ਅਸੀਂ ਆ ਠੀਕ ਹੈ ਜੀ ਤੁਸੀਂ ਬਾਹਰ ਹੋ ਗਏ ਅਸੀਂ ਸ਼੍ਰੋਮਨੀ ਕਮੇਟੀ ਨਾਲ ਗੱਲ ਕਰਾਂਗੇ ਸ਼੍ਰੋਮਨੀ ਕਮੇਟੀ ਨੂੰ ਲੈਟਰ ਵੀ ਲਿਖਤਾ ਅਜੀ ਇਹਨਾਂ ਦਾ ਸਤਿਕਾਰ ਕਰਦੇ ਰਿਕਾਰਡਿੰਗ ਨਹੀਂ ਕੀਤੀ ਵਰਨਾ ਸਾਨੂੰ ਰਿਕਾਰਡਿੰਗ ਕਰਨੀ ਚਾਹੀਦੀ ਸੀ ਸਾਨੂੰ ਪਤਾ ਕਹਿੰਦਾ ਮੋਟਾ ਨਾਮ ਦਰਾ ਕੇ ਗਾਲਿ ਓਗਣ ਭਾਰਾ ਚਾ ਚੜਿਆ ਸਾਨੂੰ ਮੋਟੀਆਂ ਮੋਟੀਆਂ ਪੋਸਟਾਂ ਲੈਣ ਦਾ ਕਮਾਉਣ ਦਾ ਕੋਈ ਚਾਹ ਨਹੀਂ ਉੱਥੇ ਜੋ ਫੈਸਲਾ ਨਿਪੜਿਆ ਸੀ ਤੁਸੀਂ ਗਲਤ ਕੰਮ ਕੀਤਾ ਗੁਰੂ ਅਰਜਨ ਦੇਵ ਜੀ ਦੇ ਤਤੀ ਤਵੀ ਤੇ ਡਲੇ ਖੁੰਚੋਸ਼ੀ ਤੇ ਰੰਗ ਨਿਕਲਿਆ ਇਹ ਧਾਰਮਿਕ ਮੁੱਦਾ ਆ ਤੁਸੀਂ ਕਿਹੜਾ ਮਰਨਾ ਇਹ ਜਿਨ੍ਹਾਂ ਨੇ ਮਰਨਾ ਜਿਨ੍ਹਾਂ ਨੇ ਸ਼ਹੀਦੀਆਂ ਪਾਉਣੀਆਂ ਇਹ ਉਹਨਾਂ ਦਾ ਰੰਗ ਆ ਜਿਨ੍ਹਾਂ ਨੇ ਨਹੀਂ ਮਰਨਾ ਨਾ ਮਸ਼ੀਨਰੀ ਵਾਲੇ ਉਹ ਬਸਾਂਤੀ ਚੱਕੀ ਫਿਰੋ ਇਸ ਕਰਕੇ ਮੈਂ ਕਲੀਅਰ ਗੱਲ ਕਹਿਣਾ 07986853 ਮਨ ਮੇਰਾ 3105 ਮਰਾ ਫੋਨ ਨਬਰ ਹੈ ਜੋੜਾ ਮਰਜੀ ਮੈਂ ਨਾਲ ਗੱਲ ਕਰ ਸਕਦਾ ਅਸੀਂ ਬਿਲਕੁਲ ਕਲੀਅਰ ਹਾਂ ਖਾਨ ਸਾਹਿਬ ਵਾਹਿਗੁਰੂ ਜੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀਓ ਮੈਂ ਇੱਕ ਦੋ ਬੇਨਤੀਆਂ ਕਰਨੀਆਂ ਚਾਹੁੰਦਾ ਨਾਮ ਹੈ ਰਵਿੰਦਰ ਸਿੰਘ 35 ਸਾਲ ਤੋਂ ਜੁਕੇ ਤਾਂ ਯੂਰਪ ਵਿੱਚ ਅਮਰ ਸੰਚਾਰ ਵਜੋਂ ਮੈਂ 50 ਪਿਆਰੇ ਦੀ ਵਜ਼ਾਦ ਜਥੇਦਾਰੀ ਸੇਵਾ ਕਰ ਰਿਹਾ ਹਾਂ ਗੱਲ ਖੋਲ ਕੇ ਚੰਗੀ ਤਰ੍ਹਾਂ ਸੁਣ ਲਿਓ ਯੂਕੇ ਦਾ ਯੂਰਪ ਦੇ ਵਿੱਚ 12-13 ਮੁਲਕਾਂ ਵਿੱਚ ਅਸੀਂ ਕਿਸੇ ਬਾਤ-ਬਾਤ ਵਿੱਚ ਫਸੇ ਹੋਈਏ ਅਸੀਂ ਕਿਤੇ ਝੂਠ ਬੋਲਿਆ ਹੋਵੇ ਜਾਂ ਕਿਸੇ ਗੁਰਦ੍ਰਣ ਨੂੰ ਧੋਖਾ ਕੀਤਾ ਹੋਵੇ ਔਰ 12-13 ਮੁਲਕਾਂ ਵਿੱਚ ਜਾਂ ਸਾਡਾ ਕਿਸੇ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਸਾਡਾ ਕਿਸੇ ਨਾ ਬਾਤ-ਬਾਤ ਚੱਲਦਾ ਹੋਵੇ ਇਹ ਸ਼ਬਦਾਂ ਦਾ ਨਾ ਪਹਿਲਾ ਮਰਲਕਬੂਨ ਜੀਵਨ ਕੀ ਛੜਿਆਸ ਉਹ ਸਮਿਆ ਕੀ ਰੇਣਕਾ ਤਾਂ ਆਓ ਹਮਾਰੇ ਪਾਸ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਲਾ ਤੋਂ ਅਸੀਂ ਸਿੱਖਿਆ ਲਈਆ ਉਹਨੂੰ ਅਸੀਂ ਫੋਲੋ ਕਰ ਰਹੇ ਹਾਂ ਸਾਡੀ ਸ਼ਨੀਕਰਵਾਰ 1 ਵਜੇ ਪੰਜਾਂ ਪਿਆਰਿਆਂ ਤਾਂ ਹੋਰ ਸੰਗਤਾਂ ਦੀ ਸਿੰਘ ਸਾਹਿਬ ਗਿਆਨੀ ਅਰਕੀ ਵੀਰ ਸਾਹਿਬ ਜਾਇਦਰਾ ਸਾਡੀ ਮੁਲਾਕਾਤ ਹੋਈ ਜਿਹਦੇ ਵਿੱਚ ਅਸੀਂ ਨਿਸ਼ਾਨ ਸਾਹਿਬ ਬਾਰੇ ਵਿਚਾਰ ਕੀਤੇ ਵਿਚਾਰਾ ਕਰਨ ਤੋਂ ਬਾਅਦ ਜੋ ਫੈਸਲਾ ਹੁਣ ਇਸ ਤਰ੍ਹਾਂ ਆ ਉਹਨੇ ਇਹ ਕਿਹਾ ਕਦੀ ਵੀ ਰਗਵੀਰ ਸਿੰਘ ਜਿੰਨਾ ਸਾਹਮਣੇ ਆਵਗੇ ਲਾਈਫ ਹੋਏ ਗੱਲ ਕਰ ਸਕਦਾ ਸਾਨੂੰ ਕਾਹਤਾਂ ਤੇ ਵੀ ਸਤ ਸਕਦੇ ਆ ਹਾਂ ਇਹਨਾਂ ਦੇ ਕਹਿਣ ਤੇ ਇਹਨਾਂ ਦਾ ਸਤਕਾਰ ਕਰਦੇ ਹੋਏ ਰਿਕਾਰਡਿੰਗ ਨਹੀਂ ਕੀਤੀ ਵਾਹਨਾ ਸਾਨੂੰ ਰਿਕਾਰਡਿੰਗ ਕਰਨੀ ਚਾਹੀਦੀ ਸੀ ਸਾਨੂੰ ਪਤਾ ਕਹਿੰਦਾ ਮੋਟਾ ਨਾ ਉਧਰਾ ਕੇ ਗਾਲਿਓਂ ਘਨ ਭਾਰਾ ਚਾ ਚੜਿਆ ਸਾਨੂੰ ਮੋਟੀਆਂ ਮੋਟੀਆਂ ਪੋਸਟਾਂ ਲੈਣ ਦਾ ਕਮੌੜ ਦਾ ਕੋਈ ਚਾ ਨਹੀਂ ਉਥੇ ਜੋ ਫੈਸਲਾ ਨਿਪੜਿਆ ਸੀ ਸਾਨੂੰ ਸਿੰਘ ਸਾਹਿਬ ਗਿਆਨੀ ਹੈਵੂ ਬੀ ਇਥਿੰਗ ਬਿਨਾਂ ਜਹੇਦਾਨੇ ਕਿਹਾ ਸੀ ਅਸੀਂ ਆਦੇਸ਼ ਜਾਰੀ ਕੀਤੇ ਆ ਵੇ ਇਹ ਦੁੱਬਦਾ ਮੇਟੀ ਜਾਵੇ ਤੇ ਤੁਸੀਂ ਅਸੀਂ ਇਹ ਫੈਸਲਾ ਨਹੀਂ ਸੁਣਾਇਆ ਤੁਸੀਂ ਸ਼ਰੋਮਣੀ ਕਮੇਟੀ ਤੇ ਐਕਸ਼ਨ ਲੈ ਸਕਦੇ ਆ ਸ਼ਰੋਮਣੀ ਕਮੇਟੀ ਨਾਲ ਗੱਲ ਕਰ ਸਕਦੇ ਆ ਇਸ ਬਿਆਨ ਤੋਂ ਬਾਅਦ ਸਾਡੀ ਮੀਟਿੰਗ ਸਮਾਪਤੀ ਹੋ ਗਈ ਮੌਕੇ ਦੇ ਗਵਾਹ ਅਸੀਂ ਸ਼੍ਰੋਮਣੀ ਕਮੇਟੀ ਨਾਲ ਗੱਲ ਕਰਾਂਗੇ ਸ਼੍ਰੋਮਣੀ ਕਮੇਟੀ ਨੂੰ ਲੈਟਰ ਵੀ ਲੱਗਤਾ ਅਸੀਂ ਮੈਂ ਵਦੌਤ ਯੂਕੇ ਦਾ ਯਾਦ ਦੀ ਸੰਗਤ ਨੂੰ ਬੋਲ ਰਿਹਾ ਪੰਜਾ ਫਿਰਾਂ ਦਾ ਵਦੌਤ ਜਨੇਦਾਰ ਜੇ ਭੁਲੇਖਾ ਰੱਖਦੇ ਹੋ ਕਿਤੇ ਵੀ ਤੁਸੀਂ ਕਿਸੇ ਮੁਰਖ ਤੇ ਮੇਰੇ ਬਰਤੀ ਪੁੱਛ ਸਕਦੇ ਹੋ 50 ਸਾਲਾਂ ਵਿੱਚ ਇਹ ਮੇਰੀ ਬੇਨਤੀ ਆ ਭਾਵੇਂ ਧਾਮੀ ਹੋਣਾ ਨੇ ਇਹ ਵਿਆਹ ਨੂੰ ਕੰਡਮ ਕਰਨ ਦੀ ਕੋਸ਼ਿਸ਼ ਕਰਿਆ ਬਿਲਕੁਲ ਸਹੀ ਬਿਆਰਿਆ ਮੈਂ ਅਖਬਾਰਾਂ ਵਾਲਾ ਨਹੀਂ ਦਿੱਤਾ ਵੀਡੀਓ ਵਾਲਾ ਕਹਤਾ ਬਿਲਕੁਲ ਇਹ ਗੱਲ ਹੋਈ ਆ ਕਿੰਦੇ ਜੈਦਰ ਕਾਲ ਸਾਹਿਬ ਨੇ ਤੁਸੀਂ ਆਪਣੇ ਸ਼ਰਮਣੀ ਕਮੇਟੀ ਦੇ ਐਕਸ਼ਨ ਲੈ ਸਕਦੇ ਆ ਤੁਸੀਂ ਗਲਤ ਕੰਮ ਕੀਤਾ ਗੁਰੂ ਅਰਜਨ ਦੇਵ ਜੀ ਦੇ 33 ਤਵੀ ਤੇ 2 ਲੱਖੋਂ ਚੋਸੀ ਇਤਿਹਾਸਿਕ ਨਿਕਲਿਆ ਇਹ ਧਾਰਮਿਕ ਮੁੱਦਾ ਆ ਮੈਨੂੰ 에ਰਪੋਰਟ ਤੇ ਬਾਬਾ ਵਿਦੀ ਚੰਦ ਤੇ ਨਾਲ ਘਟੋਕਣ 50 ਸਿੰਘ ਸੀ ਉਹਨਾਂ ਨੂੰ ਮਿਲੇ ਉਹਨੇ ਵੀ ਬਿਸ਼ਪ ਤੁਹਾਡੀ ਕੀ ਗੱਲ ਹੋਈ ਬਾਬਾ ਵਿਦੀ ਚੰਦ ਜਿਹੜਾ ਮੁਖੀ ਬਾਬਾ ਅਵਤਾਰ ਸਿੰਘ ਹੀ ਨਹੀਂ ਉਹਨੇ ਠੋਕ ਉੱਜਾ ਕੇ ਕਿਹਾ ਇਹ ਉਹ ਤੇ ਕੇਸ ਰਿਮਿਖਾਨ ਨੂੰ ਨਣ ਗਏ ਤੁਸੀਂ ਨਿਸ਼ਾਨ ਪਸੰਦੀ ਚਲਾ ਲਿਆ ਤੁਸੀਂ ਕਿਹੜਾ ਮਰਨਾ ਇਹ ਜਿਨ੍ਹਾਂ ਨੇ ਮਰਨਾ ਜਿਨ੍ਹਾਂ ਨੇ ਸ਼ਹੀਦੀਆਂ ਪਾਉਣੀਆਂ ਇਹ ਉਹਨਾਂ ਦਾ ਰੰਗਿਆ ਇਹਨਾਂ ਨੇ ਨਹੀਂ ਮਰਨਾ ਨਾ ਮਸ਼ੀਨਰੀ ਵਾਲੇ ਉਹ ਪਸੰਦੀ ਚੱਕੀ ਫਿਰੋ ਇਸ ਕਰਕੇ ਮੈਂ ਕਲੀਅਰ ਗੱਲ ਕਹਿਣਾ 079868531 ਮੇਰਾ 3105 ਮੇਰਾ ਫੋਨ ਨੰਬਰ ਹੈ ਜਿਹੜਾ ਮਰਜੀ ਮੇ ਨਾਲ ਗੱਲ ਕਰ ਸਕਦਾ ਅਸੀਂ ਬਿਲਕੁਲ ਕਲੀਆਂ ਰਿਆਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ